ਨਰਾਤਿਆਂ ਦੀ ਸ਼ੁਰੂਆਤ ਦੇ ਨਾਲ ਤਿਉਹਾਰਾਂ ਦਾ ਆਗਾਜ਼ ਹੋ ਚੁੱਕਿਆ ਹੈ ਅਤੇ ਅੱਜ ਤੋਂ ਰਾਮਲੀਲਾ ਦਾ ਮੰਚਨ ਵੀ ਸ਼ੁਰੂ ਹੋ ਰਿਹਾ ਹੈ। ਸਦੀਆਂ ਤੋਂ ਚਲਦੀ ਆ ਰਹੀ ਇਸ ਪ੍ਰਥਾ ਨੂੰ ਲਗਾਤਾਰ ਇੱਕ ਕੁਨਵਾ ਦੂਸਰੇ ਕੁਨਵੇ ਨੂੰ ਸੌਂਪਦਾ ਆ ਰਿਹਾ ਹੈ, ਜਿਸ ਦੇ ਚਲਦੇ ਅੱਜ ਵੀ ਰਾਮਲੀਲਾ ਵੇਖਣ ਦੇ ਲਈ ਕਈ ਥਾਵਾਂ ਤੇ ਲੋਕ ਵੱਡੀ ਗਿਣਤੀ ਦੇ ਵਿੱਚ ਪਹੁੰਚਦੇ ਨੇ। ਪਰ ਕੁਝ ਅਜਿਹੀਆਂ ਥਾਵਾਂ ਨੇ ਜਿੱਥੇ ਕਿ ਮੰਚਨ ਦੇ ਲਈ ਨਾਟਕ ਮੰਡਲੀ ਨੂੰ ਕਲਾਕਾਰਾਂ ਦੀ ਕਮੀ ਝੇਲਣੀ ਪੈ ਰਹੀ ਹੈ। ਇਸੇ ਦੇ ਚਲਦੇ ਅੱਜ ਸਾਡੀ ਟੀਮ ਨੇ ਰਾਮਲੀਲਾ ਮੰਚਨ ਕਰਨ ਵਾਲੀਆਂ ਸੰਸਥਾਵਾਂ ਦੇ ਨਾਲ ਜਦ ਗੱਲ ਕੀਤੀ ਤਾਂ ਉਹਨਾਂ ਦੱਸਿਆ ਕਿ ਪਹਿਲੇ ਦੇ ਮੁਕਾਬਲੇ ਰਾਮਲੀਲਾ ਨੂੰ ਲੈ ਕੇ ਲੋਕਾਂ 'ਚ ਕਰੇਜ਼ ਬਹੁਤ ਘਟ ਚੁੱਕਿਆ ਹੈ ਅਤੇ ਕਈ ਥਾਵਾਂ ਤੇ ਵੱਡੀ ਗਿਣਤੀ 'ਚ ਲੋਕ ਰਾਮਲੀਲਾ ਵੇਖਣ ਦੇ ਲਈ ਪਹੁੰਚਦੇ ਨੇ। ਉਹਨਾਂ ਕਿਹਾ ਕਿ ਸਮੇਂ ਦੇ ਨਾਲ-ਨਾਲ ਬਦਲਾਵ ਆਉਂਦਾ ਹੈ ਅਤੇ ਉਹ ਬਦਲਾਵ ਹੁਣ ਵੇਖਣ ਨੂੰ ਮਿਲ ਰਿਹਾ ਹੈ। ਉਹਨਾਂ ਇਹ ਵੀ ਕਿਹਾ ਕਿ ਇਸ ਸਮੇਂ ਲੋੜ ਹੈ ਕਿ ਆਪਣੇ ਬੱਚਿਆਂ ਨੂੰ ਆਪਣੇ ਪਿਛੋਕੜ ਬਾਰੇ ਜਾਣੂ ਕਰਵਾਇਆ ਜਾਵੇ ਤਾਂ ਜੋ ਇਹਨਾਂ ਤਿਉਹਾਰਾਂ ਨੂੰ ਬਚਾਇਆ ਜਾ ਸਕੇ। ਇਸ ਮੌਕੇ ਉਹਨਾਂ ਕਿਹਾ ਕਿ ਸੋਸ਼ਲ ਮੀਡੀਆ ਜ਼ਿਆਦਾ ਐਕਟਿਵ ਹੋਣ ਦੀ ਵਜ੍ਹਾ ਦੇ ਨਾਲ ਵੀ ਕਾਫੀ ਫਰਕ ਪਿਆ ਹੈ, ਜਿਸ ਵਜ੍ਹਾ ਨਾਲ ਲੋਕ ਆਪਣੇ ਘਰ ਬੈਠ ਕੇ ਹੀ ਰਾਮਲੀਲਾ ਮੰਚਨ ਵੇਖ ਲੈਂਦੇ ਨੇ। Star News Punjabi Tv ਦੇ ਲਈ ਕਮਲ ਰੰਧਾਵਾ ਦੀ ਰਿਪੋਰਟ।
ਦੇਖੋ ਜੀ, ਮੈਂ ਪਹਿਲਾਂ ਤੁਹਾਨੂੰ ਦੱਸ ਦਿੰਦਾ ਕਿ ਪਹਿਲੇ ਟੀਵੀ 'ਚ ਨਹੀਂ ਸੀ ਆਉਂਦੀ, ਲੋਕਾਂ ਨੂੰ ਐਂਟਰਟੇਨਮੈਂਟ ਦਾ ਸਾਧਨ ਸਿਰਫ ਇੱਕੋ ਹੀ ਸੀਗਾ, ਜਿਸ ਕੋ ਬਕਾਇਦਾ ਦਸ ਦਿਨ ਵੇਟ ਕਰਦੇ ਸੀ ਕਿ ਕਦੋਂ ਰਾਮਲੀਲਾ ਆਏਗੀ ਤੇ ਅਸੀਂ ਉੱਥੇ।
ਪਾਈ ਹੈ ਸਾਨੂੰ।
ਇੱਥੇ ਇਕੱਠ ਬਹੁਤ ਜ਼ਿਆਦਾ ਹੁੰਦਾ ਸੀ, ਸਾਰਿਆਂ ਨੂੰ ਪਤਾ ਹੈ ਇੱਥੇ ਕਿ ਬਹੁਤ ਰਸ਼ ਹੁੰਦਾ ਸੀ ਇੱਥੇ, ਔਰ ਹੁਣ ਵੀ ਹੈ, ਉਸੇ ਤਰ੍ਹਾਂ ਹੀ ਹੈ। ਲੇਕਿਨ ਫਰਕ ਸਿਰਫ ਇਤਨਾ ਹੈ ਕਿ ਪਹਿਲੇ ਸਾਨੂੰ ਡਾਇਰੈਕਸ਼ਨ ਕਿਸੇ ਹੋਰ ਢੰਗ ਨਾਲ ਮਿਲਦੀ ਸੀ ਔਰ ਹੁਣ ਸਾਨੂੰ ਡਾਇਰੈਕਸ਼ਨ ਟੀਵੀ ਦੇ ਮੁਤਾਬਕ ਦੇਣੀ ਪੈਂਦੀ ਹੈ। ਮੈਂ ਉਹਦਾ ਇੱਕ ਐਗਜ਼ਾਮਪਲ ਦਿੰਦਾ। ਮੈਂ ਖੁਦ ਦਸ਼ਰਥ ਦਾ ਪਾਠ ਕਰ ਰਿਹਾ ਸੀ ਤੇ ਮੈਂ ਇੱਕ ਲਫ਼ਜ਼ ਬੋਲੇ ਕਿ मैंने एक नहीं, ਇਹ ਦੇਖਣਾ ਜ਼ਰਾ ਮੇਰੇ ਵੱਲ, मैंने एक नहीं तीन ऋषियों की हत्या की है। ਉਹਦੇ ਚ ਸਵੇਰੇ ਹੀ ਮੈਨੂੰ ਗਲਤੀ ਲੋਕਾਂ ਨੇ ਦੱਸਣੀ ਸ਼ੁਰੂ ਕਰਤੀ ਵੀ ਸਰ, ਤੁਸੀਂ ਪਾਠ ਤੇ ਬਹੁਤ ਵਧੀਆ ਕੀਤਾ, ਪਰ ਤੁਹਾਡਾ ਹੱਥ ਜਿਹੜਾ ਤੁਹਾਡੇ ਮੂੰਹ ਦੇ ਅੱਗੇ ਆਇਆ ਸੀ।
ਹੂੰ।
मैंने एक नहीं तीन लोगों की हत्या की है, तीन ऋषियों की हत्या की है। ਸੋ ਮੈਂ ਉੱਥੋਂ ਸਾਰਾ ਕੁਝ ਪਕੜਿਆ ਫਿਰ ਇਹਨੂੰ। ਫਿਰ ਉਹਦੇ ਬਾਅਦ ਇਹ ਜ਼ਿੰਮਾ ਵੀ ਮੇਰੇ ਕੋਲ ਸੀਗਾ ਡਾਇਰੈਕਸ਼ਨ ਦਾ, ਤੇ ਮੇਰੇ ਫਾਦਰ ਸਾਹਿਬ ਸੀ ਉਸ ਵੇਲੇ, ਲੇਕਿਨ ਮੈਂ ਕਾਫੀ
ਮੈਂ ਭਾਈ
ਗਾਣਾ ਨਾ ਪਾਇਆ
ਸਪੋਰਟ ਉਹਨਾਂ ਦੀ ਕਰਦਾ ਸੀ ਆਪਣੇ ਫਾਦਰ ਸਾਹਿਬ ਦੀ।
ਗਾਣਾ ਨਾ ਪਾਇਆ।
ਉਹ ਫਿਰ ਸਾਨੂੰ ਡਾਇਰੈਕਸ਼ਨ ਦਾ ਚੇਂਜ ਕਰਨੀ ਪਈ। ਸਾਨੂੰ ਹੁਣ ਵੀ ਲੋਕ ਜਿਹੜੇ ਆ ਨਾ ਜੀ, ਸਾਡਾ ਕੰਪੈਰੀਜ਼ਨ ਜਿਹੜਾ ਵਾ ਉਹ ਟੀਵੀ ਸੀਰੀਅਲ ਨਾਲ ਕਰਦੇ ਆ, ਤੇ ਇਸ ਕਰਕੇ ਸਾਨੂੰ ਪਹਿਲੇ ਦੀ ਡਾਇਰੈਕਸ਼ਨ 'ਚ ਤੇ ਹੁਣ ਦੀ ਡਾਇਰੈਕਸ਼ਨ 'ਚ ਜਾਂ ਪਹਿਲੇ ਦੇ ਕਲਾਕਾਰਾਂ 'ਚ ਤੇ ਹੁਣ ਦੇ ਕਲਾਕਾਰਾਂ 'ਚ ਬਹੁਤ ਜ਼ਿਆਦਾ ਅੰਤਰ ਹੈ।
ਲਈ ਆ ਭੈਣ। ਉਹ ਵਾਲੀ।
ਹੁਣ ਕ- ਸਾਡੇ ਜਿਸ ਤਰ੍ਹਾਂ ਲੇਡੀਜ਼ ਰੋਲ ਸਾਰੇ ਅਹ, ਜਿੰਨੇ ਵੀ ਅਹ, ਲੜਕੀਆਂ ਦੇ ਮੇਲ ਕਰੈਕਟਰ ਹੈ, ਉਹ ਸਾਰੇ ਲੜਕੀਆਂ ਹੀ ਨਿਭਾਉਂਦੀਆਂ, ਠੀਕ ਹੈ। ਅਸੀਂ ਬਕਾਇਦਾ ਉਹਨੂੰ ਉਸ ਲੈਵਲ ਤੇ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ ਪੰਦਰਾਂ ਦਸ ਪੰਦਰਾਂ ਸਾਲ ਤੋਂ, ਪਰ ਫਿਰ ਵੀ ਸਾਡੇ ਕੋਲ ਥੋੜੀ ਬਹੁਤੀਆਂ ਗਲਤੀਆਂ ਹੋ ਜਾਂਦੀਆਂ ਜਿਹੜੀਆਂ ਆਪਾਂ ਸਵੇਰੇ ਅਹ, ਦੇਖ ਕੇ ਤੇ ਉਹਨੂੰ ਅਹ, ਦਰੁਸਤ ਕਰਨ ਦੀ ਕੋਸ਼ਿਸ਼ ਕਰੀਦੀ ਹੈ ਹਰ ਸਾਲ, ਕਿਉਂਕਿ ਅਸੀਂ ਉਸ ਲਾਈਨ 'ਚ ਤੇ ਬਹੁਤਾ ਨਹੀਂ ਹੈ, ਪ੍ਰੋਫੈਸ਼ਨਲ ਵੀ ਨਹੀਂ ਹੈ। ਅਸੀਂ ਲੋਕ ਤੇ ਮਤਲਬ ਪ੍ਰਭੂ ਜੀ ਦਾ ਗੁਣਗਾਨ ਕਰਨ ਆਉਂਦੇ ਹਾਂ ਔਰ ਉਹਦੇ ਮੁਤਾਬਕ ਅਸੀਂ ਅਹ, ਸ਼ਰਧਾ ਨਾਲ ਸਾਰੇ ਲੋਕ ਕੰਮ ਕਰਦੇ ਆ। ਇੱਕ ਤੁਸੀਂ ਮੈਨੂੰ ਇੱਕ ਸਵਾਲ ਪੁੱਛਿਆ ਸੀ ਬੱਚਿਆਂ ਦਾ, ਉਹਦੇ ਬਾਰੇ 'ਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਕੁਝ ਬੱਚੇ ਦੇ ਸਾਡੇ, ਜਿਸ ਤਰ੍ਹਾਂ ਮੈਂ ਸੀ, ਮੇਰੇ ਫਾਦਰ ਸਾਹਿਬ ਸੀ, ਉਦੋਂ ਇੱਕ ਬੰਦਾ ਕਮਾਉਂਦਾ ਸੀ ਤੇ ਸਾਰਾ ਟੱਬਰ ਖਾਂਦਾ ਸੀ, ਠੀਕ ਹੈ ਜੀ। ਹੁਣ ਮਤਲਬ ਜਿੰਨੇ ਵੀ ਜੀ ਹੈ ਸਾਰੇ ਕੰਮ ਕਰਨ ਤਾਂ ਵੀ ਪੂਰੀ ਨਹੀਂ ਪੈ ਰਹੀ ਤੇ ਬੱਚੇ ਨੌਕਰੀਆਂ ਤੇ ਚਲੇ ਗਏ, ਕੁਝ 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 ਕਾਰੋਬਾਰਾਂ 'ਚ ਅਹ, ਪੈ ਗਏ। ਲੇਕਿਨ ਇਸ ਸਾਲ ਤੋਂ ਮੈਂ ਇੱਕ ਮੁਹਿੰਮ ਚਲਾਈ ਹੈ ਔਰ ਮੈਂ ਕੁਝ ਕਾਮਯਾਬ ਵੀ ਹੋਇਆ ਥੋੜਾ। ਜਿੰਨੇ ਵੀ ਸਾਡੇ ਪੁਰਾਣੇ ਕਲਾਕਾਰ ਜਿਹੜੇ ਇਸ ਵੇਲੇ ਇਸ ਦੁਨੀਆ 'ਚ ਨਹੀਂ ਰਹੇ, ਉਹਨਾਂ ਦੇ ਬੱਚੇ ਸਾਡੇ ਨਾਲ ਨਹੀਂ ਜੁੜੇ, ਠੀਕ ਹੈ ਜੀ। ਮੈਂ ਉਹਨਾਂ ਦੇ ਕੋਲ ਘਰ ਘਰ ਜਾ ਕੇ ਉਹਨਾਂ ਨੂੰ ਲੈ ਕੇ ਆਇਆ ਔਰ ਮੈਂ ਉਮੀਦ ਕਰਦਾ ਕਿ ਅਗਲੇ ਸਾਲ ਤੋਂ ਉਹ ਸਾਡੇ ਮੰਚ ਦੇ ਉੱਤੇ ਮੰਚਨ ਵੀ ਕਰਨਗੇ।
ਤੁਸੀਂ ਜਿਹੜਾ ਆ ਰਾਜਨੀਤੀ ਵਿੱਚ ਵੀ ਰਹੇ ਹੋ, ਇਸ ਮੰਚ ਦੇ ਉੱਤੋਂ ਵੀ ਤੁਸੀਂ ਜਿਹੜਾ ਕਾਫੀ ਕੰਮ ਕੀਤਾ ਹੈ, ਰੋਲ ਵੀ ਕੀਤਾ ਤੁਸੀਂ ਆਪ। ਕੀ ਕਹਿਣਾ ਤੁਹਾਡਾ ਉਸ ਟਾਈਮ ਤੋਂ ਲੈ ਕੇ ਅੱਜ ਜਿਹੜੀ ਰਾਮਲੀਲਾ ਮੰਚਨ ਹੋ ਰਿਹਾ, ਕੀ ਕਹਿਣਾ ਤੁਹਾਡਾ?
ਉਸ ਵੇਲੇ ਬੜੇ ਕਲਾਸੀਕਲ ਲੋਕੀ ਪਠਾਨਕੋਟ ਦੇ, ਖਾਸ ਕਰਕੇ ਬਜਾਰਿਆਂ ਦੇ ਮਹੱਲਾ, ਘਰਸੋਲੀ ਮਹੱਲਾ, ਸਰਾਈ ਮਹੱਲਾ ਔਰ ਇਧਰ ਸਾਰੇ ਭਦੌੜੇ ਦੇ ਲੋਕੀ ਸਾਡੀ ਰਾਮਲੀਲਾ ਕਲੱਬ ਚ ਆਉਂਦੇ ਸੀ। ਅੱਜ ਸੋਸ਼ਲ ਮੀਡੀਆ ਨੇ ਇੰਨੀਆਂ ਚੇਂਜਸ ਲਿਆਤੀਆਂ ਨੇ, ਉਹ ਕਲਾਸੀਕਲ ਲੋਕੀ ਘਰ ਬੈਠ ਕੇ ਹੀ ਸਾਡੀ ਰਾਮਲੀਲਾ ਦੇਖ ਲੈਂਦੇ ਨੇ, ਉੱਥੋਂ ਹੀ ਸਾਨੂੰ ਟੈਲੀਫੋਨ ਕਰਦੇ ਨੇ। ਉਹ ਸਮਝਦੇ ਨੇ ਇੱਥੇ ਜਾ ਕੇ ਅਸੀਂ ਇਹ ਜ਼ਹਿਮਤ ਕਿਉਂ ਉਠਾਣੀ ਹੈ। ਇਹ ਪਰਿਵਰਤਨ ਯਕੀਨੀ ਤੌਰ ਤੇ ਆਇਆ ਹੈ ਔਰ ਗਰੀਬ ਗੁਰਬਾ ਜਿਹੜਾ, ਜਿਨ੍ਹਾਂ ਦੇ ਕੋਲ ਮਨੋਰੰਜਨ ਦਾ ਸਾਧਨ ਸਿਰਫ ਇੱਕ ਮਾਤਰ ਹੀ ਹੈ, ਉਹ ਸਾਰੇ ਗਰੀਬ ਲੋਕਾਂ ਨੇ ਦੇਖਣਾ ਸ਼ੁਰੂ ਕਰਤਾ ਸੀ। ਵੀ ਪਰਿਵਰਤਨ ਆਇਆ ਹੈ, ਲੇਕਿਨ ਅਸੀਂ ਸਭ ਤੋਂ ਬੈਸਟ ਰਾਮਲੀਲਾ ਕਰਨ ਦੀ ਆਪਣੇ ਵੱਲੋਂ ਕੋਸ਼ਿਸ਼ ਕਰਨੇ ਆ ਔਰ ਜਿੰਨੇ ਸਾਡੀ ਤੌਫੀਕ ਹੈ, ਜਿੰਨਾ ਸਾਡਾ ਕਲਾਕਾਰ ਦਾ ਆਰਟ ਹੈ ਉਹਦੇ ਅੰਦਰ, ਉਸ ਦੀ ਪੂਰੀ ਕਦਰ ਕਰਨੇ ਆ। ਦੋ ਦੋ ਮਹੀਨੇ ਲੱਗੇ ਰਹਿੰਦੇ ਨੇ ਕਲਾਕਾਰ ਕੰਮ ਕਰਨ ਵਾਸਤੇ ਜਾਂ ਰਿਹਰਸਲ ਕਰਨ ਵਾਸਤੇ, ਆਪਣੇ ਆਪਣੇ ਵਰਦੀਆਂ ਤਿਆਰ ਕਰਨ ਵਾਸਤੇ। ਇਹ ਸਾਰਾ ਕੰਮ ਜਿਹੜਾ ਨਾ ਜੀ ਇੱਕ ਸਮੂਹ ਮਿਲ ਕੇ ਕਰਦਾ ਹੈ ਔਰ ਸਾਡੀ ਰਾਮਲੀਲਾ ਇੱਕ ਐਸੀ ਰਾਮਲੀਲਾ ਹੈ ਜਿਹਦੇ ਅੰਦਰ ਸਾਰੇ ਸੰਗਠਿਤ ਇੱਕ ਹੁਕਮ ਦੇ ਉੱਤੇ ਚੱਲਦੇ ਨੇ ਸਾਰੇ।